ਉਹ ਰੱਬ ਬਣ ਜਾਈਏ ਰੱਬ ਨਾਲ ਮਿਲ ਕੇ, ਐਸਾ ਕਿਹੜਾ ਜੱਗ ਤੇ ਸਮਾਨ ਜਿੰਦੇ ਮੇਰੀਏ, ਆ ਜਾ ਇਸੇ ਜਾਮੇ ਦਿਲਾਂ ਨੂੰ ਮਿਲਾਈਏ।
ਜਦੋਂ ਤੁਸੀਂ ਗਾਉਂਦੇ ਹੋ ਜਾਂ ਲਿਖਦੇ ਹੋ, ਉਹ ਰੂਹਾਨੀਅਤ ਕੀ ਹੁੰਦੀ ਹੈ? ਕਿਹੜੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਹੋ ਜਾਂ ਕਿਹੜੀਆਂ ਚੀਜ਼ਾਂ ਨੂੰ ਸਾਹਮਣੇ ਰੱਖਦੇ ਹੋ ਜਾਂ ਤੁਰਦੇ ਫਿਰਦੇ ਕਿਹੜੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਹੋ?
ਸਭ ਤੋਂ ਵਧੀਆ ਕੋਇਲ ਗਾਉਂਦੀ ਹੈ, ਉਸ ਤੋਂ ਵਧੀਆ ਕੋਈ ਨਹੀਂ ਗਾ ਸਕਦਾ। ਸਭ ਤੋਂ ਸੋਹਣਾ ਪੰਛੀ ਮੋਰ ਹੈ, ਉਸ ਤੋਂ ਵਧੀਆ ਨਹੀਂ ਹੋ ਸਕਦਾ। ਤੇ ਬਸ ਕੁਦਰਤ ਦੇ ਵਿੱਚੋਂ ਹੀ ਇਹ ਚੀਜ਼ਾਂ ਲੈਣਾ, ਮੈਂ ਖੂਹ ਤੇ ਹੀ ਜ਼ਿਆਦਾ ਰਹਿਣਾ ਜੀ।
ਜਿੰਨਾ ਸੋਹਣਾ ਤੁਸੀਂ ਲਿਖਦੇ ਹੋ ਹਨਾ, ਉਨੇ ਗਾਇਕ ਆਉਂਦੇ ਨੇ ਕੋਲ ਵੀ ਸਾਨੂੰ ਗੀਤ ਦੇ ਦਿਓ?
ਨਹੀਂ ਜੀ, ਮੈਂ ਕਦੀ ਕਿਸੇ ਨੂੰ ਮਿਲਿਆ ਨਹੀਂ ਛੇਤੀ ਕੀਤੇ ਤਾਂ ਪਹਿਲੀ ਗੱਲ ਤਾਂ।
ਹੂੰ ਹੂੰ
ਉਹ ਦੇਖੋ, ਕਦੀ ਬੇਲੀ ਬਣ ਕੇ ਟੱਕਰੇ ਦੁਖੀਆਂ ਯਾਰਾਂ ਨੂੰ, ਕਦੀ ਖਾਲਸਾ ਬਣ ਕੇ ਟੱਕਰੇ ਤੂੰ ਸਰਦਾਰਾਂ ਨੂੰ।
ਇਹ ਕਲਾ ਨੂੰ ਲੱਗਦਾ ਹੈ ਕਿ ਜਿਸ ਥਾਂ ਤੇ ਮੈਂ ਹੈਗਾ ਏ, ਤੁਸੀਂ ਉੱਥੇ ਸੈਟੀਸਫਾਈ ਹੈਗੇ ਹੋ? ਤੁਹਾਨੂੰ ਲੱਗਦਾ ਕਿ ਇੱਥੇ ਹੀ ਚਾਹੀਦਾ ਸੀ ਮੈਂ?
ਬਸ ਜ਼ਿੰਦਗੀ ਦਾ ਇਹ ਹੀ ਹੈ, ਕੋਈ ਕੋਈ ਦਿੰਦਾ ਹੈ ਕਿਉਂਕਿ ਉਹਦੀ ਸੱਚ ਦੀ ਕਮਾਈ ਹੈ, ਫਿਰ ਉਹਨੂੰ ਵੰਡਣਾ ਹੈ, ਬਸ ਹੋਰ ਕੋਈ ਮਕਸਦ ਨਹੀਂ।
ਜਿਹੜੇ ਕਹਿੰਦੇ ਨੇ ਕਿ ਪੈਸੇ ਨਾਲ ਹਰ ਚੀਜ਼ ਖਰੀਦਿਆ ਜਾ ਸਕਦਾ, ਉਹ ਝੂਠ ਬੋਲਦੇ ਆ?
ਉਹ ਸੁੱਖ ਤਾਂ ਖਰੀਦ ਸਕਦੇ ਨੇ, ਸਕੂਨ ਨਹੀਂ ਖਰੀਦ ਸਕਦੇ।
ਕਿਸੇ ਨੇ ਮਾਰੇ ਵੀ ਹੈ ਪੈਸੇ?
ਨਾ, ਕਦੀ ਵੀ ਨਹੀਂ। ਮੈਨੂੰ ਤਾਂ ਜੇ ਕਿਸੇ ਨੇ ਦੁੱਗਣੇ ਦੁੱਗਣੇ ਕਰਕੇ ਦਿੱਤੇ ਜੀ।
ਹਾਂ।
ਉਹ ਗੁੰਗਿਆਂ ਦੀ ਜਿਹੜੀ ਰਮਜ ਪਛਾਣੇ, ਭੁੱਖਿਆਂ ਦੀ ਜਿਹੜੀ ਭੁੱਖ ਨੂੰ ਜਾਣੇ, ਡਿੱਗਦੇ ਡਿੱਗਦੇ ਚੁੱਕ ਲੈਂਦੀ ਏ, ਸੀਨੇ ਦੇ ਨਾਲ ਕੁੱਟ ਲੈਂਦੀ ਏ। ਤੇਰਾ ਪਿਆਰ ਪਿਆਰ ਤੋਂ ਸੋਹਣਾ ਏ ਮਾਂ ਪਿਆਰੀਏ, ਨੀ ਰੱਬ ਤੇਰੇ ਵਰਗਾ ਹੋਣਾ ਏ ਮਾਂ ਪਿਆਰੀਏ, ਨੀ ਰੱਬ ਤੇਰੇ ਵਰਗਾ।
ਸਤਿ ਸ਼੍ਰੀ ਅਕਾਲ ਜੀ। ਰੁਤਬਾ ਦੇ ਪਹਿਲੇ ਪੋਡਕਾਸਟ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੇਰੀ ਦਿਲੀ ਖੁਆਇਸ਼ ਸੀ ਕਿ ਮੈਂ ਜਿਸ ਇਨਸਾਨ ਦੇ ਨਾਲ ਪਹਿਲਾ ਪੋਡਕਾਸਟ ਸ਼ੁਰੂ ਕਰਨਾ ਚਾਹੁੰਦੀ ਸੀ, ਅੱਜ ਉਹ ਸਾਡੇ ਵਿਹੜੇ ਆ ਚੁੱਕੇ ਨੇ, ਰਾਣਾ ਮਾਧੋ ਝੰਡੀਆ, ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ, ਜਿਨ੍ਹਾਂ ਦੀ ਲਿਖਤ ਨੂੰ ਅਸੀਂ ਪਿਆਰ ਕਰਦੇ ਹਾਂ ਤੇ ਇਹਨਾਂ ਨੂੰ ਹਮੇਸ਼ਾ, ਜਿਹੜੇ ਇਹਨਾਂ ਨੂੰ ਪਿਆਰ ਕਰਨ ਵਾਲੇ ਨੇ, ਇਹਨਾਂ ਨੂੰ ਹਮੇਸ਼ਾ ਇਸ ਗੱਲੋਂ ਜੋੜਦੇ ਨੇ ਕਿ ਇਹਨਾਂ ਦਾ ਸ਼ਾਇਦ ਰੱਬ ਦੇ ਨਾਲ ਜਿਹੜਾ ਮਿਲਾਪ ਹੈ ਉਹ ਜ਼ਿਆਦਾ ਹੈ। ਸੋ ਸਾਡੇ ਵਿਹੜੇ ਆ ਚੁੱਕੇ ਨੇ ਰਾਣਾ ਮਾਧੋ ਝੰਡੀਆ ਭਾਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਪਿਆਰੇ ਪੰਜਾਬੀਓ, ਔਰ ਪਿਆਰ ਔਰ ਸਤਿਕਾਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਜਿਵੇਂ ਕਿਹਾ ਕਿ ਮੇਰੀ ਦਿਲੀ ਖੁਆਇਸ਼ ਸੀ ਕਿ ਮੈਂ ਸਭ ਤੋਂ ਪਹਿਲਾਂ ਪੋਡਕਾਸਟ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। ਜਿਹੜੇ ਤੁਹਾਨੂੰ ਪਿਆਰ ਕਰਦੇ ਨੇ ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਤੁਹਾਡਾ ਜਿਹੜਾ ਰੱਬ ਦੇ ਨਾਲ ਨਾ ਕਨੈਕਸ਼ਨ ਹੈ ਕੁਝ ਜ਼ਿਆਦਾ ਹੈ। ਇਹਦੇ ਲਈ ਕੁਝ ਪਾਰਟਿਕੂਲਰ ਕਰਦੇ ਹੋ ਜਾਂ ਬਸ ਐਵੇਂ ਹੀ ਹੈ?
ਨਹੀਂ, ਇਹਦਾ ਮੈਂ ਜਵਾਬ ਗਾ ਕੇ ਦਿੰਦਾ ਤੁਹਾਨੂੰ।
ਜੀ ਬਿਲਕੁਲ।
ਹਵਾ ਜਿਹਾ ਨਾ ਕੋਈ ਪੈਗੰਬਰ ਲੋਕੋ, ਪਾਣੀ ਵਰਗਾ ਕੋਈ ਨਾ ਪੀਰ ਇੱਥੇ, ਮਿੱਟੀ ਲੱਗਦੀ ਏ ਨਿੱਘੜੀ ਮਾਂ ਵਰਗੀ, ਸੂਰਜ ਜਿਹਾ ਨੀ ਕੋਈ ਫਕੀਰ ਇੱਥੇ। ਤੋਹਫੇ ਰੱਬ ਦੇ ਸਾਂਭ ਲਓ ਬੰਦਿਓ ਏ, ਸਵਰਗ ਬਣਾ ਦਿਓ ਜੱਗ। ਕੁਦਰਤ ਦਾ ਨਾਂ ਅੱਲਾ ਰਾਣਿਆ, ਕੁਦਰਤ ਦਾ ਨਾਂ ਰੱਬ। ਤਿਤਲੀਆਂ, ਮੋਰਾਂ, ਨਾਗਾਂ ਤੇ ਕਾਰੀਗਰੀ ਕੌਣ ਕਰਦਾ? ਉਹ ਤਿਤਲੀਆਂ, ਮੋਰਾਂ, ਨਾਗਾਂ ਤੇ ਕਾਰੀਗਰੀ ਕੌਣ ਕਰਦਾ? ਐਸਾ ਕੌਣ ਜੋ ਫੁੱਲ ਖੰਡਾਈ ਜਾਂਦਾ? ਗੁਰਾਂ ਆਖਿਆ ਪਵਨ ਗੁਰੂ, ਐਸਾ ਕੌਣ ਜੋ ਹਵਾ ਚਲਾਈ ਜਾਂਦਾ? ਸੱਤ ਰੰਗੀ ਪੀਂਘ ਅੰਬਰ ਤੇ ਕੌਣ ਪਾਉਂਦਾ? ਐਸਾ ਕੌਣ ਜੋ ਚੰਨ ਚੜ੍ਹਾਈ ਜਾਂਦਾ? ਦਿਲ ਅੰਦਰ ਧੜਕਦੀ ਧੜਕਣ ਨੂੰ ਧੜਕਾਵੇ ਕਿਹੜਾ? ਐਸਾ ਕੌਣ ਜੋ ਨਬਜ਼ ਟਪਾਈ ਜਾਂਦਾ?
ਪਾਈ ਜਾਂਦਾ।
ਮਾਧੋ ਚੰਡੀਆ ਲੱਭਿਓ ਚਿੱਤਰਕਾਰ ਕਿਹੜਾ, ਜਿਹੜਾ ਆਪੇ ਬੋਲਦਾ ਆਪ ਬੁਲਾਈ ਜਾਂਦਾ, ਆਪੇ ਜੰਮਦਾ ਆਪ ਮੁਕਾਈ ਜਾਂਦਾ, ਓਏ ਆਪੇ ਲਿਖਦਾ ਆਪ ਮਿਟਾਈ ਜਾਂਦਾ।
ਮੈਨੂੰ ਖੁਦ ਨੂੰ ਮਤਲਬ ਜਦੋਂ ਤੁਸੀਂ ਗਾਉਂਦੇ ਹੋ ਜਾਂ ਲਿਖਦੇ ਹੋ, ਉਹ ਰੂਹਾਨੀਅਤ ਕੀ ਹੁੰਦੀ ਹੈ? ਕਿਹੜੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਹੋ ਜਾਂ ਕਿਹੜੀਆਂ ਚੀਜ਼ਾਂ ਨੂੰ ਸਾਹਮਣੇ ਰੱਖਦੇ ਹੋ ਜਾਂ ਤੁਰਦੇ ਫਿਰਦੇ ਕਿਹੜੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਹੋ?
ਰੱਬ ਬਣ ਜਾਈਏ ਰੱਬ ਨਾਲ ਮਿਲ ਕੇ, ਉਹ ਰੱਬ ਬਣ ਜਾਈਏ ਰੱਬ ਨਾਲ ਮਿਲ ਕੇ। ਐਸਾ ਕਿਹੜਾ ਜੱਗ ਤੇ ਸਮਾਨ ਜਿੰਦੇ ਮੇਰੀਏ, ਆ ਜਾ ਇਸੇ ਜਾਮੇ ਦਿਲਾਂ ਨੂੰ ਮਿਲਾਈਏ, ਓਏ ਆ ਜਾ ਇਸੇ ਜਾਮੇ ਮਨਾਂ ਨੂੰ ਮਿਲਾਈਏ। ਕਿਨੇ ਵੇਖਿਆ ਏ ਅਗਲਾ ਜਹਾਨ ਜਿੰਦੇ ਮੇਰੀਏ। ਮੈਂ ਸਾਰੀ ਜ਼ਿੰਦਗੀ ਜਿਹਨੂੰ ਦਰ ਬਦਰ ਲੱਭਦਾ ਰਿਹਾ, ਉਹ ਤੇ ਵਸਦਾ ਸੀ ਮੇਰੇ ਹੀ ਲੂੰ ਲੂੰ ਬੁੱਤ ਆਪਣਾ ਹੀ ਫੋਲ ਕੇ ਵੇਖਿਆ ਤੇ ਓਏ ਵਿੱਚੋਂ ਨਿਕਲਿਆ ਤੂੰ।
ਭਾਜੀ, ਜਦੋਂ ਮੈਂ ਜਿਵੇਂ ਤੁਹਾਨੂੰ ਪਹਿਲੇ ਹੀ ਸਵਾਲ ਕੀਤਾ ਨਾ, ਮੈਂ ਜਾਣਨਾ ਚਾਹੁੰਦੀ ਹਾਂ, ਭਾਵੇਂ ਤੁਸੀਂ ਇਹਦੀ ਗਾਇਕੀ ਦੇ ਨਾਲ ਜਵਾਬ ਦਿੱਤਾ, ਮੈਂ ਜਾਣਨਾ ਚਾਹੁੰਦੀ ਹਾਂ ਉਹ ਕਿਹੜੀਆਂ ਚੀਜ਼ਾਂ ਸਾਹਮਣੇ ਨੇ ਜਾਂ ਕਿਹੜੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਬਾਣੀ ਹੈ ਜਿਹਨੂੰ ਮੈਂ ਬਹੁਤ ਮੰਨਦਾ, ਗੁਰੂ ਨਾਨਕ ਪਾਤਸ਼ਾਹ, ਬਲਕਿ ਬਾਣੀ ਦੇ ਜਿੰਨੇ ਭਗਤ ਨੇ, ਜਿੰਨੇ ਵੀ ਸ਼ਬਦਾਕਾਰ ਨੇ, ਉਹਨਾਂ ਸਾਰਿਆਂ ਨੇ। ਤੇ ਬਾਕੀ ਕੁਦਰਤ ਜਿਹੜੀ ਹੈ ਸਭ ਤੋਂ ਵਧੀਆ ਕੋਇਲ ਗਾਉਂਦੀ ਹੈ, ਉਹ ਤੋਂ ਵਧੀਆ ਕੋਈ ਨਹੀਂ ਗਾ ਸਕਦਾ। ਸਭ ਤੋਂ ਸੋਹਣਾ ਪੰਛੀ ਮੋਰ ਹੈ, ਉਹ ਤੋਂ ਵਧੀਆ ਨਹੀਂ ਹੋ ਸਕਦਾ। ਤੇ ਬਸ ਕੁਦਰਤ ਦੇ ਵਿੱਚੋਂ ਇਹ ਚੀਜ਼ਾਂ ਲੈਣਾ, ਮੈਂ ਖੂਹ ਤੇ ਹੀ ਜ਼ਿਆਦਾ ਰਹਿਣਾ ਜੀ। ਤੇ ਉੱਥੇ ਮੇਰੀ ਯਾਰੀ ਬਤਕਾਂ ਨੇ, ਮੋਰ ਨੇ ਸਾਡੇ ਕੋਲ ਰਹਿੰਦੇ ਉੱਥੇ, ਗਲਹਿਰੀਆਂ ਨੇ, ਚਿੜੀਆਂ ਨੇ, ਫਿਰ ਪਤਾ ਨਹੀਂ ਕਿੰਨੇ ਕੁ ਬ੍ਰਾਂਡ ਨੇ ਉੱਥੇ।
ਪਰ ਜਿਹੜੀ ਕਲਾ ਤੁਹਾਡੇ ਕੋਲ ਹੈਗੀ ਆ ਹਨਾ, ਤੁਹਾਨੂੰ ਬਹੁਤ ਸਾਰੇ ਨੌਜਵਾਨਾਂ ਨੇ ਤੁਹਾਨੂੰ ਆਪਣਾ ਗੁਰੂ ਬਣਾਇਆ ਹੋਇਆ, ਬਹੁਤ ਸਾਰੇ ਨੌਜਵਾਨਾਂ ਨੇ ਤੁਹਾਨੂੰ ਉਸਤਾਦ ਦੱਸਿਆ ਹੋਇਆ ਏ, ਪਰ ਜਿਹੜੇ ਸੱਚੀ ਮੁੱਚੀ ਕਿਸੇ ਅੱਜ ਥਾਂ ਤੇ ਪਹੁੰਚੇ ਹੋਏ ਨੇ ਜਾਂ ਵਧੀਆ ਗਾ ਰਹੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਵਿੱਚੋਂ ਕੁਝ ਅਜਿਹੇ ਹੋਣਗੇ ਜਿਹੜੇ ਤੁਹਾਨੂੰ ਮਾਣ ਸਨਮਾਨ ਨਹੀਂ ਦੇ ਪਾਏ, ਜਾਂ ਤੁਹਾਨੂੰ ਲੱਗਦਾ ਕਿ ਯਾਰ ਇਹਦਾ ਤਾਂ ਮੈਂ ਬੜਾ ਸਾਥ ਦਿੱਤਾ ਸੀ ਜਾਂ ਇਹਦੇ ਲਈ ਤਾਂ ਮੈਂ ਬੜਾ ਕੀਤਾ ਸੀ, ਅੱਜ ਇਹ ਉਸ ਮੁਕਾਮ ਤੇ ਪਹੁੰਚ ਕੇ ਉਹ ਗੱਲਬਾਤ ਨਹੀਂ?
ਨਹੀਂ, ਐਸਾ ਨਹੀਂ ਹੈ। ਮੈਨੂੰ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਸਭ ਤੇਰਾ, ਤੇਰਾ ਤੁਝਕੋ ਸੌਂਪਿਆ, ਕਿਆ ਲਾਗੇ ਮੇਰਾ। ਹਜ਼ਾਰਾਂ ਗੀਤ ਇਹੋ ਜਿਹੇ ਨੇ, ਹਜ਼ਾਰਾਂ ਤਾਂ ਨਹੀਂ ਕਹਿ ਸਕਦਾ, ਸੈਂਕੜੇ ਗੀਤ ਇਹੋ ਜਿਹੇ ਹੈ। ਔਰ ਮੇਰਾ ਖਿਆਲ ਮੈਂ ਪਹਿਲਾ ਰਾਈਟਰ ਹੋਊਂਗਾ, ਨਹੀਂ ਤਾਂ ਰਾਈਟਰ ਕਹਿੰਦੇ ਸੀ ਸਾਨੂੰ ਗੀਤਾਂ ਦੇ ਪੈਸੇ ਨਹੀਂ ਦਿੱਤੇ।
ਹੂੰ ਹੂੰ
ਇੱਕ ਧਰਮਵੀਰ ਥਾਂਦੀ ਹੈ ਅਮਰੀਕਾ 'ਚ, ਜੋਤ ਰਣਜੀਤ ਕੌਰ ਹੈ, ਆਕਾਸ਼ਦੀਪ ਹੈ, ਉਹ ਬਹੁਤ ਵਧੀਆ ਸਿੰਗਰ ਸੀ। ਉਹਨਾਂ ਨੇ ਗੀਤ ਗਾਇਆ, ਤਕਰੀਬਨ ਮੈਨੂੰ 1 ਲੱਖ ਰੁਪਈਆ ਦਿੱਤਾ ਇੱਕ ਗੀਤ ਦਾ। ਜੀਤਾ ਗਿੱਲ ਹੈ, ਇਹੋ ਜਿਹੇ ਗੀਤ ਨੇ, ਲੋਕਾਂ ਦੇ ਗੀਤ ਨਹੀਂ ਆਉਂਦੇ, ਗੀਤ ਤਾਂ ਇੰਨੇ ਜਾ ਚੁੱਕੇ ਨੇ, ਉਹ ਸਾਰਿਆਂ ਦੇ ਮੈਨੂੰ ਪੈਸੇ ਵੀ ਦੇ ਚੁੱਕੇ ਨੇ। ਜੀਤੇ ਗਿੱਲ ਦਾ ਬਹੁਤ ਸੋਹਣਾ ਗੀਤ ਸੀ, ਹੋ ਗੁੰਗਿਆਂ ਦੀ ਜਿਹੜੀ ਰਮਜ ਪਛਾਣੇ, ਭੁੱਖਿਆਂ ਦੀ ਜਿਹੜੀ ਭੁੱਖ ਨੂੰ ਜਾਣੇ, ਡਿੱਗਦੇ ਡਿੱਗਦੇ ਚੁੱਕ ਲੈਂਦੀ ਏ, ਸੀਨੇ ਦੇ ਨਾਲ ਕੁੱਟ ਲੈਂਦੀ ਏ, ਤੇਰਾ ਪਿਆਰ ਪਿਆਰ ਤੋਂ ਸੋਹਣਾ ਏ ਮਾਂ ਪਿਆਰੀਏ, ਨੀ ਰੱਬ ਤੇਰੇ ਵਰਗਾ ਹੋਣਾ ਏ ਮਾਂ ਪਿਆਰੀਏ, ਨੀ ਰੱਬ ਤੇਰੇ ਵਰਗਾ। ਜੈਸ ਧਾਮੀ ਇੰਗਲੈਂਡ ਦਾ ਬਹੁਤ ਵਧੀਆ ਗਾਉਂਦਾ ਮੁੰਡਾ, ਬੜਾ ਫੇਵਰੇਟ ਹੋਇਆ ਸੀ ਉਹਦਾ ਕਸੂਰ ਹੈ ਤੇਰਾ ਉੱਚੀ ਉੱਚੀ ਅੱਡੀਆਂ ਦਾ ਇੱਕ ਗੀਤ ਸੀ।
ਉਹ ਗੀਤ ਇੱਕ ਮੇਰੇ ਕੋਲ ਲੈ ਗਿਆ ਸੀ, ਉਹ ਵੀ ਮੈਨੂੰ ਪੈਸੇ ਦੇ ਗਿਆ। ਕੋਈ ਆਖੇ ਜਦੋਂ ਪ੍ਰੀਤ ਕੁੜੇ, ਫਿਰ ਲਿਖੀਏ ਦਰਦੀ ਗੀਤ ਕੁੜੇ। ਜਦੋਂ ਮਿਲਦੇ ਨੇ ਦੋ ਮੀਤ ਕੁੜੇ, ਨੀ ਮੇਰਾ ਉਦੋਂ ਹੀ ਦਿਲ ਪੱਥਰਾ ਗਿਆ, ਨੀ ਤੇਰਾ ਉਦੋਂ ਹੀ ਚੇਤਾ, ਹਾਂ ਉਦੋਂ ਹੀ ਚੇਤਾ ਆ ਗਿਆ, ਨੀ ਤੇਰਾ ਉਦੋਂ ਹੀ ਚੇਤਾ। ਜਾਨੀ ਮੁੰਡਾ ਉਹਨੇ ਗਾਏ, ਪੈਸੇ ਦਿੱਤੇ, ਸਾਰਿਆਂ ਨੇ ਪੈਸੇ ਦਿੱਤੇ
ਕਿਸੇ ਨੇ ਮਾਰੇ ਵੀ ਹੈ ਪੈਸੇ?
ਨਾ, ਕਦੀ ਵੀ ਨਹੀਂ। ਮੈਨੂੰ ਤਾਂ ਜੇ ਕਿਸੇ ਨੇ ਦੁੱਗਣੇ ਦੁੱਗਣੇ ਕਰਕੇ ਦਿੱਤੇ, ਮੈਨੂੰ ਨਹੀਂ ਕਿਸੇ ਨੇ।
ਹਾਂ, ਕਹਿ ਦਿੰਦੇ ਨੇ ਕਿ ਬਹੁਤ ਵਾਰ ਗੀਤਕਾਰ ਤੋਂ ਗੀਤ ਲੈ ਲੈਂਦੇ ਨੇ ਪਰ ਉਹ ਨਹੀਂ ਪਾਉਂਦੇ। ਬਹੁਤ ਸਾਰੇ ਰੋਂਦੇ ਵੀ ਨੇ ਗੀਤਕਾਰ, ਬਹੁਤ ਸਾਰੇ ਦੱਸਦੇ ਨੇ ਕਿ ਨਹੀਂ ਜੀ ਇਹ ਵੱਡੇ ਗਾਇਕ ਬਣ ਜਾਂਦੇ ਨੇ ਸਾਡੇ ਗਾਣੇ ਲੈ ਕੇ, ਪਰ ਮੁੜ ਕੇ ਬੁੱਕਤ ਨਹੀਂ ਪਾਉਂਦੇ।
ਨਹੀਂ ਜੀ, ਇਹ ਗੱਲ ਇੱਕ ਵਾਰ ਬਿੱਟੂ ਚਾਕਲ ਨੇ ਇੱਕ ਇੰਟਰਵਿਊ ਕੀਤੀ, ਉਹ ਕਹਿੰਦਾ ਯਾਰ ਮੈਂ ਪਹਿਲਾ ਰਾਈਟਰ ਦੇਖਿਆ ਹੈ ਜਿਹੜੇ ਕਹਿੰਦੇ, ਮੈਂ ਕਿਹਾ ਨਹੀਂ ਮੈਨੂੰ ਤਾਂ ਨਾ 3-3 ਗੁਣਾ 4-4 ਗੁਣਾ ਉੱਦੀ ਜ਼ਿਆਦਾ ਦੇ ਦਿੱਤੇ ਬਾਅਦ ਦੇ ਵਿੱਚ।
ਹੂੰ ਹੂੰ
ਬਲਕਿ ਜਿਹਨੂੰ ਕੋਈ ਬੈਂਕ ਬੈਲੈਂਸ ਮੇਰੇ ਕੋਲ ਕੁਛ ਨਹੀਂ ਹੁੰਦਾ। ਮੈਂ ਜ਼ਿੰਦਗੀ ਦੇ ਵਿੱਚ ਸਾਡਾ ਇੱਕ ਉਸਤਾਦ ਹੈ, ਉਹ ਕਹਿੰਦਾ ਖਾ ਗਿਆ ਸੋ ਰੰਗ ਲਾ ਗਿਆ, ਜੋੜ ਗਿਆ ਸੋ ਰੋੜ ਗਿਆ।
ਹੂੰ
ਜੀਵਨ ਦਾ ਅੰਤ ਪੱਕਾ ਹੈ, ਜੀਵਨ ਦਾ ਸੱਚ ਵੀ ਮੌਤ ਤੋਂ ਜ਼ਿੰਦਗੀ ਤੱਕ ਹੈ, ਤਾਂ ਕੋਈ ਹੋਰ ਕੋਈ ਮਤਲਬ
ਹਾਂ, ਜਿੰਨਾ ਸੋਹਣਾ ਤੁਸੀਂ ਲਿਖਦੇ ਹੋ ਹਨਾ, ਉਨੇ ਗਾਇਕ ਆਉਂਦੇ ਨੇ ਕੋਲ ਵੀ ਸਾਨੂੰ ਗੀਤ ਦੇ ਦਿਓ?
ਨਹੀਂ ਜੀ। ਮੈਂ ਕਦੀ ਕਿਸੇ ਨੂੰ ਮਿਲਿਆ ਨਹੀਂ ਛੇਤੀ ਕੀਤੇ ਤਾਂ ਪਹਿਲੀ ਗੱਲ ਤਾਂ ਉਹ ਦੇਖੋ, ਕਦੀ ਬੇਲੀ ਬਣ ਕੇ ਟੱਕਰੇ ਦੁਖੀਆਂ ਯਾਰਾਂ ਨੂੰ, ਕਦੀ ਖਾਲਸਾ ਬਣ ਕੇ ਟੱਕਰੇ ਤੂੰ ਸਰਦਾਰਾਂ ਨੂੰ, ਕਦੀ ਮਮਤਾ ਬਣ ਕੇ ਮਿਲਿਆ ਜੱਗ ਤੇ ਬੱਚਿਆਂ ਨੂੰ, ਕਦੀ ਧੱਕੇ ਦੇ ਨਾਲ ਮਿਲਦਾ ਆ ਕੇ ਸੱਚਿਆਂ ਨੂੰ।
ਹੂੰ ਹੂੰ
ਹੋ ਤੇਰਾ ਕੋਈ ਤਾਂ ਸਰੂਪ ਕਿਤੇ ਵੀ ਮਿਲ ਸਕਦਾ, ਤੇਰੇ ਪਤਾ ਨਹੀਂ ਕਿੰਨੇ ਰੂਪ ਕਿਤੇ ਵੀ ਮਿਲ ਸਕਦਾ। ਬਹੁਤ ਐਸੇ ਪਿਆਰੇ ਨੇ ਜਿਹਨਾਂ ਨਾਲ ਗੀਤਾਂ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ ਮੇਰਾ। ਜਿਵੇਂ ਬਸਰਾ ਪਰਿਵਾਰ ਹੈ ਨਿਊਜ਼ੀਲੈਂਡ ਤੋਂ, ਅਮਰੀਕਾ ਤੋਂ ਸੁਖਿੰਦਰ ਸਿੰਘ ਮਾਨ ਨੇ, ਮੁਖਤਿਆਰ ਸਿੰਘ ਭਿੰਡਰ ਹੈ, ਇੰਗਲੈਂਡ ਤੋਂ ਹਰਦਿਆਲ ਸਿੰਘ ਨੇ, ਰਿੰਪਾ ਸੰਧੂ ਬਹੁਤ, ਇੱਕ ਧਰਮਵੀਰ ਸਿੰਘ ਥਾਂਦੀ ਹੈ, ਉਹਦਾ ਨਾਂ ਤਾਂ ਸੁਣਿਆ ਹੋਣਾ ਤੁਸੀਂ।
ਹੂੰ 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 ਹੂੰ
ਹੋਰ ਵੀ ਬਲਵਿੰਦਰ ਸਿੰਘ ਚਾਹਲ ਹੈ ਮੁੰਡਾ, ਬਹੁਤ ਇੰਨੇ ਨਾਮ ਨੇ। ਸਾਡੀ ਗੱਲਾਂ ਦਾ ਤੁਸੀਂ ਜੋਤੀ ਵੀਰ ਕੈਨੇਡੇ ਤੋਂ ਹੈ, ਜਿਨ੍ਹਾਂ ਨੇ ਮੈਨੂੰ ਮਤਲਬ ਮਾਇਆ ਦੇ ਰੂਪ 'ਚ ਬੜੇ ਦਿੱਤੇ, ਪਰ ਉਹ ਮੈਂ ਆਪਣੇ ਕੋਲ ਨਹੀਂ ਰੱਖੀ, ਐਦੀ ਬਸ ਉਹ ਵੰਡਣਾ, ਕਿਉਂਕਿ ਉਹਨਾਂ ਦੀ ਹੱਕ ਸੱਚ ਦੀ ਕਮਾਈ ਸੀ। ਕਿਸੇ ਧੀ ਦੀਆਂ ਫੀਸਾਂ ਦੇ ਦਿੱਤੀਆਂ ਕਾਲਜ ਦੀਆਂ ਇੰਨਾ ਇੰਨਾ, ਕਿਸੇ ਨੂੰ ਕੋਠਾ ਪਵਾਤਾ, ਕਿਸੇ ਦੀ ਕੋਠਾ ਡਿੱਗ ਪਿਆ ਉਹ ਬਣਵਾਤਾ, ਕਿਸੇ ਨੂੰ ਸੌਦਾ ਲੈ ਤਾ। ਤੇ ਬਸ ਜ਼ਿੰਦਗੀ ਦਾ ਇਹ ਹੀ ਹੈ, ਕੋਈ ਦਿੰਦਾ ਹੈ ਕਿਉਂਕਿ ਉਹਦੀ ਸੱਚ ਦੀ ਕਮਾਈ ਹੈ, ਫਿਰ ਉਹਨੂੰ ਵੰਡਣਾ ਹੈ, ਬਸ ਹੋਰ ਕੋਈ ਮਕਸਦ ਨਹੀਂ।
ਜਿਵੇਂ ਤੁਸੀਂ ਕਿਹਾ ਤੁਹਾਡਾ ਕੋਈ ਮਕਸਦ ਨਹੀਂ ਹੈ ਨਾ ਵੀ ਲਾਈਫ ਦੇ ਵਿੱਚ ਵੀ ਮੈਂ ਆਹ ਚਾਹੁੰਦਾ ਆ ਮੈਂ, ਕਿਉਂਕਿ ਮੂੰਹ ਬੋਲੀ ਹਨਾ, ਜਦੋਂ ਤੁਹਾਡੇ ਕੋਲ ਕਲਾ ਆ ਜਾਂਦੀ ਹੈ ਫਿਰ ਤੁਹਾਨੂੰ ਮੂੰਹ ਮੰਗੇ ਪੈਸੇ ਲੋਕ ਮੰਗਦੇ ਨੇ ਹਨਾ ਵੀ ਸਾਨੂੰ ਆਹ ਚਾਹੀਦਾ ਹੈ।
ਨਾ।
ਇਹ ਕਲਾ ਨੂੰ ਲੱਗਦਾ ਹੈ ਕਿ ਜਿਸ ਥਾਂ ਤੇ ਮੈਂ ਹੈਗਾ ਏ, ਤੁਸੀਂ ਉੱਥੇ ਸੈਟੀਸਫਾਈ ਹੈਗੇ ਹੋ, ਤੁਹਾਨੂੰ ਲੱਗਦਾ ਕਿ ਇੱਥੇ ਹੀ ਚਾਹੀਦਾ ਸੀ ਮੈਂ?
ਮੈਂ ਕਹਿੰਦਾ ਜੀ, ਇੱਕ ਤਾਂ ਮੈਂ ਮਾਇਆ ਨੂੰ, ਬਾਣੀ ਦਾ ਇੱਕ ਸ਼ਬਦ ਹੈ, ਦੁੱਖ ਦਾਰੂ ਸੁੱਖ ਰੋਗ ਭਇਆ।
ਹੂੰ
ਜਿਹੜਾ ਦੁੱਖ ਹੈ ਨਾ ਉਹ ਦਾਰੂ ਬਣੇਗਾ, ਜਿਹੜਾ ਸੁੱਖ ਹੈ ਉਹ ਹਮੇਸ਼ਾ ਰੋਗ ਬਣੇਗਾ। ਮਹਾਨ ਸਿਕੰਦਰ ਨੇ ਬੜਾ ਨਾਂ ਰੱਖਿਆ ਉਹਦਾ, ਮਹਾਨ ਸਿਕੰਦਰ, ਦੁਨੀਆ ਫਤਿਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਕਿਸੇ ਨੇ ਨਹੀਂ ਦੇਖਿਆ।
ਹੂੰ
ਉਹਨੇ ਕਰੋੜਾਂ ਬੰਦਿਆਂ ਦਾ ਕਤਲ ਕੀਤਾ ਤਾਂ ਫਿਰ ਵੀ ਉਹਨੂੰ ਮਹਾਨ ਸਿਕੰਦਰ ਕਹਿੰਦੇ।
ਹੂੰ
ਫਿਰ ਗੱਲ ਹੋਈ, ਕਹਿੰਦੇ ਸਾਨੂੰ ਆਜ਼ਾਦੀ ਮਿਲੀ, ਕਮਾਲ ਦੀ ਗੱਲ ਹੈ, ਭਾਰਤ ਪਾਕਿਸਤਾਨ ਵੰਡਿਆ ਗਿਆ ਤਾਂ 10 ਲੱਖ ਤੋਂ ਵੱਧ ਬੰਦੇ ਦਾ ਕਤਲ ਹੋਇਆ ਤਾਂ ਕਹਿੰਦੇ ਆਜ਼ਾਦੀ ਮਿਲੀ। ਮਤਲਬ ਜੀਵਨ ਦਾ ਮਤਲਬ ਤੇ ਮੇਰਾ ਖਿਆਲ ਹੈ ਜਿਉਣਾ ਹੈ। ਤੇ ਆਪਾਂ ਵੀ ਭੱਜ ਦੌੜ ਤੋਂ ਬਾਹਰ ਆ ਥੋੜ੍ਹਾ ਜਿਹਾ। ਜ਼ਿੰਦਗੀ 'ਚ ਇੱਕੋ ਚੀਜ਼ ਹੈ, ਸਕੂਨ, ਬਸ ਓਨਲੀ ਫੋਰ ਸ਼ਾਂਤੀ। ਕਿਉਂਕਿ ਜਦੋਂ ਤੁਸੀਂ ਇੱਕ ਝੂਠ ਬੋਲਦੇ ਹੋ ਤੁਹਾਨੂੰ ਹਜ਼ਾਰਾਂ ਝੂਠ ਬੋਲਣੇ ਪੈ ਜਾਣਗੇ ਬਾਹਰ। ਇੱਕ ਸੱਚ ਜਿਹੜਾ ਉਹਨੂੰ ਤੁਸੀਂ ਹਿਲਾ ਹੀ ਨਹੀਂ ਸਕਦੇ। ਜੇ ਅਸੀਂ ਸੱਚ ਨੂੰ ਧਾਰ ਲਿਆ ਕਿ ਮੈਂ ਆਹ ਕੰਮ ਨਹੀਂ ਕੀਤਾ, ਪੁਲਿਸ ਵਾਲਾ ਭਾਵੇਂ ਕੁੱਟ-ਕੁੱਟ ਮਾਰਦਾ, ਸੱਚ ਇੰਨਾ ਬਰਕਰਾਰ ਹੈ, ਉਹ ਦੂਜਾ ਲਫ਼ਜ਼ ਨਹੀਂ ਨਿਕਲਣਾ ਮੂੰਹ ਚੋਂ, ਫਿਰ ਇਹੀ ਸੱਚ ਹੈ ਬਸ।
ਆਪਣੇ ਆਪ ਨੂੰ ਇੰਨਾ ਮਸਤ ਮਲੰਗ ਰੱਖਦੇ ਕਿਉਂ? ਤੁਹਾਨੂੰ ਬਹੁਤ ਸਾਰੇ ਲੋਕ ਮੈਂ ਖੁਦ ਦੇਖੇ ਨੇ, ਤੁਹਾਨੂੰ ਮਸਤ ਮਲੰਗ ਕਹਿੰਦੇ ਨੇ, ਤੁਹਾਨੂੰ ਮੌਲਾ ਬੰਦਾ ਕਹਿੰਦੇ ਨੇ, ਤੁਹਾਨੂੰ ਸ਼ਾਂਤੀਪੂਰਵਕ ਬੰਦਾ ਕਹਿੰਦੇ ਨੇ। ਇਹ ਆਪਣੇ ਆਪ ਨੂੰ ਇੰਨਾ ਸਕੂਨ, ਕਿਉਂਕਿ ਅੱਜ ਦੀ ਦੁਨੀਆ ਜਿਵੇਂ ਤੁਸੀਂ ਦੱਸਿਆ ਨਾ ਭੱਜ ਦੌੜ ਦੇ ਵਿੱਚ ਅਸੀਂ ਭੱਜਦੇ ਹਾਂ, ਹਾਏ ਅਸੀਂ ਆਹ ਲੈ ਆਈਏ, ਅਸੀਂ ਆਹ ਕਰ ਲਈਏ, ਅਸੀਂ ਅੱਜ ਦਿਨ ਦੇ ਵਿੱਚ ਆਹ ਕਰ ਲਈਏ। ਸ਼ਾਂਤੀ ਆਪਣੇ ਆਪ ਦੇ ਵਿੱਚ ਲਿਆਉਣਾ ਬੜਾ ਮੁਸ਼ਕਿਲ ਹੈ। ਇਹ ਮੁਸ਼ਕਿਲ, ਇਹ ਆਸਾਨ ਕਿਵੇਂ ਕਰ ਸਕਦੇ ਹਾਂ ਅਸੀਂ?
ਮਹਾਤਮਾ ਬੁੱਧ ਰਾਜ ਕੁਮਾਰ ਸੀ, ਸੋਨੇ ਦੀਆਂ ਪਲੇਟਾਂ 'ਚ ਖਾਂਦਾ ਸੀ, ਸੋਨੇ ਦੇ ਮਹਿਲਾਂ 'ਚ ਰਹਿੰਦਾ ਸੀ, ਸੋਨੇ ਦੇ ਬੈੱਡਾਂ 'ਤੇ ਪੈਂਦਾ ਸੀ, ਲੇਕਿਨ ਉਹ ਕਹਿ ਗਿਆ ਜੀਵਨ ਇੱਕ ਦੁੱਖ ਹੈ।
ਹੂੰ
ਔਰ ਮਹਾਤਮਾ ਬੁੱਧ ਦਾ ਇੱਕ ਕਥਨ ਕਿ ਦੁਨੀਆ ਤੇ ਭੀੜ ਬੜੀ ਹੈ, ਭੀੜ 'ਚ ਚੰਗੇ ਬੰਦੇ ਨਹੀਂ ਹੁੰਦੇ, ਔਰ ਚੰਗੇ ਬੰਦਿਆਂ ਦੀ ਦੁਨੀਆ ਤੇ ਕਦੀ ਭੀੜ ਨਹੀਂ ਹੁੰਦੀ।
ਹੂੰ ਹੂੰ
ਸਕੂਨ ਖਰੀਦਿਆ ਖਰੂਦਿਆ ਨਹੀਂ ਜਾ ਸਕਦਾ, ਇਹਨੂੰ ਕਮਾਇਆ ਜਾ ਸਕਦਾ ਹੈ। ਜਿਹੜਾ ਮਨ ਹੈ ਉਹਦਾ ਸਿੱਧਾ ਜਿਹੜਾ ਰਿਲੇਸ਼ਨ ਹੈ ਉਹ ਪਰਮਾਤਮਾ ਨਾਲ ਹੈ। ਔਰ 84 ਲੱਖ ਜੂਨ ਤੋਂ ਬਾਅਦ ਇਹ ਜੀਵਨ ਮਿਲਿਆ, ਤਾਂ ਉਹਦਾ ਮਕਸਦ ਕੀ ਹੈ? ਮੈਂ ਉਹ ਕਈ ਵਾਰੀ ਕਿ ਗਾਣਾ ਸੀਗਾ ਉਹ ਮੌਲਾ ਵੀ ਦੱਸ ਤੇਰੇ ਬੰਦੇ ਨਾਲ ਕੀ ਰੌਲਾ, ਉਹਦੇ ਵਿੱਚ ਵੀ ਕੋਈ ਕਰਦਾ ਕਰਦਾ ਮਰਦਾ ਹੈ, ਕੋਈ ਕਰਦਾ ਨਹੀਂ ਤਾਂ ਵੀ ਸਰਦਾ।
ਉਹ ਕੁਝ ਲੋਕ ਜੀਵਨ 'ਚ ਦੇਖ ਲਏ ਨੇ, ਹੁਣ ਬੜੇ ਬੜੇ ਕੋਈ ਕੋਠੀਆਂ ਮਹਿਲ ਛੱਡ ਗਿਆ, ਉਹਨਾਂ ਦਾ ਕੋਈ ਬੱਚਾ ਵੀ ਨਹੀਂ ਰਿਹਾ ਇੱਥੇ, ਉਹ ਬਾਕੀ ਇੰਗਲੈਂਡ ਚਲੇ ਗਿਆ, ਉਹਨੇ ਬੜੀਆਂ ਵੱਡੀਆਂ ਕੋਠੀਆਂ ਪਾਈਆਂ, ਉੱਦਾਂ ਹੀ ਪਈਆਂ ਨੇ, ਕੁਛ ਵੀ ਨਹੀਂ ਰਹਿ ਗਿਆ।
ਹਾਂ,
ਤੇ ਫਿਰ ਇਸ ਜੀਵਨ ਦਾ ਮਤਲਬ ਕੀ ਹੈ? ਜੀਵਨ ਦਾ ਮਤਲਬ ਕੀ ਹੈ? ਪੈਸਾ ਕਮਾਉਣਾ? ਨੋ, ਇਹ ਕਦੀ ਨਹੀਂ ਹੋ ਸਕਦਾ। ਪੈਸਾ ਤਾਂ ਮਹਾਨ ਸਿਕੰਦਰ ਤੋਂ ਕਿੰਨਾ ਸੀ, ਉਹ ਵੀ ਅੰਤ 'ਚ ਤਿੰਨ ਗੱਲਾਂ ਕਹਿ ਗਿਆ ਸੀ ਵੀ ਅਹਿਲਕਾਰ ਉਹ ਜਿਹੜੇ ਮੇਰੀ ਅਰਥੀ ਚੁੱਕਣ, ਉਹ ਦੁਨੀਆ ਦੇ ਸਭ ਤੋਂ ਵੱਡੇ ਵੈਦ ਹੋਣੇ ਚਾਹੀਦੇ ਨੇ, ਤੇ ਜਿਹੜਾ ਤੇ ਮੈਂ ਚੱਲਾਂ ਉੱਥੇ ਮਾਇਆ ਵਿਛੀ ਹੋਣੀ ਚਾਹੀਦੀ ਹੈ, ਤੇ ਦੋਵੇਂ ਹੱਥ ਮੇਰੇ ਤਬੂਤ ਤੋਂ ਬਾਹਰ ਰੱਖਿਓ ਕਿ ਦੁਨੀਆ ਨੂੰ ਪਤਾ ਲੱਗੇ ਜਿਹਨੇ ਇੰਨੇ ਦੇਸ਼ਾਂ ਤੋਂ ਸਿਰਫ ਲੁੱਟ ਖਸੁੱਟ ਹੀ ਕੀਤੀ ਹੈ, ਜੋ ਵੀ ਖਾਲੀ ਹੱਥ।
ਜਿਹੜੇ ਕਹਿੰਦੇ ਨੇ ਕਿ ਪੈਸੇ ਨਾਲ ਹਰ ਚੀਜ਼ ਖਰੀਦਿਆ ਜਾ ਸਕਦਾ, ਉਹ ਝੂਠ ਬੋਲਦੇ ਆ।
ਉਹ ਸੁੱਖ ਤਾਂ ਖਰੀਦ ਸਕਦੇ ਨੇ, ਸਕੂਨ ਨਹੀਂ ਖਰੀਦ ਸਕਦੇ।
ਸਹੂਲਤਾਂ ਖਰੀਦ ਸਕਦੇ ਨੇ।
ਸਹੂਲਤਾਂ ਖਰੀਦ ਸਕਦੇ ਨੇ, ਸਕੂਨ ਨਹੀਂ ਖਰੀਦ ਸਕਦੇ।
ਬਹੁਤਿਆਂ ਨੂੰ ਇਹ ਡਰ ਹੁੰਦਾ ਕਿ ਅਸੀਂ ਗਲਤ ਕੰਮ ਨਹੀਂ ਕਰਨਾ, ਰੱਬ ਦੇਖ ਰਿਹਾ ਏ, ਹਨਾ?
ਬਿਲਕੁਲ।
ਤੇ ਲੱਗਦਾ ਕਿ ਇਹ ਡਰ ਹੋਣਾ ਚਾਹੀਦਾ ਹਰੇਕ ਦੇ ਵਿੱਚ।
ਹਾਂ, ਹਰੇਕ 'ਚ ਹੋਣਾ ਚਾਹੀਦਾ ਹੈ। ਧਰਮ ਚੰਗਾ ਵੀ ਹੈ, ਪਰ ਧਰਮ ਹੁਣ
ਕਰਮ ਚੰਗਾ ਜਾਂ ਧਰਮ?
ਨਹੀਂ। ਮਹਾਤਮਾ ਬੁੱਧ ਤਾਂ, ਗੁਰੂ ਨਾਨਕ ਮਹਾਤਮਾ ਬੁੱਧ ਤਾਂ ਕਹਿੰਦਾ ਕਰਮ ਹੀ ਭਗਵਾਨ ਹੈ, ਪਰ ਨਹੀਂ, ਜਿਹੜੇ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਸਾਡੀ ਬਾਣੀ ਹੈ, ਉਹ ਤਾਂ ਮਨ ਨੂੰ ਕਹਿੰਦੇ ਨੇ ਕਿ ਤੂੰ ਮਨ ਦੇ ਰਾਹੀਂ ਉਹ ਰੱਬ ਨੂੰ ਪਾ ਸਕਦਾ ਹੈ।
ਹੂੰ ਹੂੰ
ਕਰਮ ਅਲੱਗ ਚੀਜ਼ ਹੈ, ਮਨ ਅਲੱਗ ਚੀਜ਼ ਹੈ, ਦੁੱਖ ਅਲੱਗ ਚੀਜ਼ ਨੇ। ਇੱਛਾਵਾਂ ਤੇ ਚਿੰਤਾਵਾਂ ਕਦੀ ਖਤਮ ਨਹੀਂ ਹੋਣਗੀਆਂ।
ਭਾਜੀ, ਇੱਕ ਪਰਸਨਲ ਸਵਾਲ ਹੈ, ਠੀਕ ਆ, ਹੋਪਫੁਲੀ ਤੁਸੀਂ ਨਾਰਾਜ਼ ਨਹੀਂ ਹੋਵੋਗੇ।
ਨਾ।
ਬਹੁਤ ਵਾਰ ਤੁਸੀਂ ਵੀ ਦੇਖਿਆ ਹੋਵੇਗਾ ਕਿ ਤੁਸੀਂ ਜਦੋਂ ਕਈ ਵੇਲੇ ਸ਼ਰਾਬ ਪੀਂਦੇ ਹੋ, ਹਨਾ, ਤੇ ਬਹੁਤਿਆਂ ਨੂੰ ਹੁੰਦਾ ਹੈ ਕਿ ਭਾਜੀ ਸ਼ਰਾਬ ਪੀਂਦੇ ਨੇ, ਬਟ ਬਹੁਤ ਲੋਕ ਸ਼ਰਾਬ ਤੋਂ ਦੂਰ ਰਹਿੰਦੇ ਨੇ, ਪਰ ਤੁਹਾਨੂੰ ਉਨਾ ਕੁ ਹੀ ਸਤਿਕਾਰ ਦਿੰਦੇ ਨੇ, ਹਨਾ। ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਦੇ ਕਰਕੇ ਕਦੀ ਤੁਹਾਡੇ ਕੋਲ ਕੋਈ ਪਿੱਛੇ ਹੋਇਆ ਹੋਊਗਾ। ਤੁਹਾਨੂੰ ਆਪਣੇ ਆਪ 'ਚ ਕਦੀ ਲੱਗਦਾ ਹੁੰਦਾ ਕਿ ਨਹੀਂ, ਇਹ ਚੀਜ਼ਾਂ ਮਾੜੀਆਂ ਨੇ?
ਦੇਖੋ, ਸ਼ਰਾਬ ਦੀ ਜੇ ਤੁਸੀਂ ਕਹੋ ਵੀ ਮਨ ਤੂੰ ਜੋ ਸਰੂਪ ਹੈ ਆਪਣਾ ਮੋਰ ਪਛਾਣ ਦਾ ਮਤਲਬ ਇਹੀ ਹੈ ਕਿ ਤੂੰ ਸਰੀਰ, ਪਹਿਲਾਂ ਤੇਰਾ ਸਰੀਰ ਸਹੀ ਹੋਊਗਾ ਤਾਂ ਫਿਰ ਹੀ ਮਨ ਸਹੀ ਹੋਊਗਾ।
ਹੂੰ ਹੂੰ ਬਿਲਕੁਲ।
ਜੇ ਤੇਰਾ ਸਰੀਰ ਹੀ ਗਲਤ ਹੈ ਤਾਂ ਫਿਰ ਤੇਰਾ ਮਨ ਕਿੱਦਾਂ ਸਹੀ ਹੋਊਗਾ?
ਹੂੰ
ਹੈਰਾਨੀ ਦੀ ਗੱਲ ਹੈ, 10-20 ਕਿਲੋ ਦੇ ਗੁੜ ਦੀ ਬਣਾਈ, 5-4 ਕਿਲੋ ਦੇ ਗੁੜ ਦੀ ਇੱਕ ਬੋਤਲ ਨਿਕਲਦੀ ਹੈ ਔਰ ਇੱਕ ਬੰਦਾ ਇੱਕ ਵਾਰੀ ਚੋਂ ਬੋਤਲ ਪੀ ਸਕਦਾ।
ਹੂੰ ਹੂੰ
ਤੁਸੀਂ ਦੇਖੋ, 5-4 ਕਿਲੋ ਗੁੜ ਜਿਹੜਾ ਉਹਨੇ ਆਪਣੇ ਅੰਦਰ ਇੱਕਦਮ ਪਾ ਲਿਆ ਤਾਂ ਫਿਰ ਸ਼ੂਗਰ ਨਹੀਂ ਹੋਊਗੀ।
ਹੂੰ
ਮੇਰੇ ਅੰਦਰ ਇਹੋ ਜਿਹੀ ਕੋਈ ਕੁਆਲਿਟੀ ਨਹੀਂ। ਮੈਂ ਤਾਂ ਸੂਰਜ ਨੂੰ ਆਪਣਾ ਦੋਸਤ ਮੰਨਦਾ, ਹਵਾ ਨੂੰ ਮਾਈ, ਮੈਂ ਤਾਂ ਤਪਣਾ ਜਾਣਦਾ, ਉਹੋ ਜਿਹੀ ਸ਼ਰਾਬ ਨਹੀਂ ਮੈਂ ਪੀਂਦਾ ਜੀ। ਅਸੀਂ ਤਾਂ ਕਦੇ ਕਦੇ ਪੀਦੀ ਆ ਤੇ ਨਹੀਂ ਤੇ ਫਿਰ ਸਾਲ ਸਾਲ ਡੇਢ ਡੇਢ ਸਾਲ ਕਦੀ ਹੱਥ ਹੀ ਨਹੀਂ ਲਾਈਦਾ।
ਲੱਗਦਾ ਕਿ ਜਿਹੜਾ ਦੌੜ ਹੈ ਜਾਂ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਹੈ ਨਾ ਸੂਰਜ 'ਚ ਵਿਚਰਦੇ ਹੋ, ਆਸਮਾਨ 'ਚ ਵਿਚਰਦੇ ਹੋ, ਤੇ ਜਦੋਂ ਜਿਹੜੀ ਅੱਜ ਦੀ ਨੌਜਵਾਨੀ ਜਿਹੜੇ ਤੁਹਾਨੂੰ ਉਸਤਾਦ ਮੰਨਦੇ ਨੇ, ਜਦੋਂ ਤੁਹਾਡੇ ਤੋਂ ਸਿਖਲਾਈ ਮੰਨਦੇ ਨੇ, ਮੈਂ ਜਾਣਦੀ ਨੇ ਉਹਨਾਂ ਨੂੰ ਜਿਹਨੇ ਤੁਹਾਨੂੰ ਮੰਨਦੇ ਨੇ ਉਸਤਾਦ, ਮੈਂ ਉਹਨਾਂ ਨੂੰ ਮਿਲੀ ਵੀ ਹੋਈ ਹਾਂ, ਮੈਂ ਵਿਚਰੀ ਵੀ ਹੋਈ ਹਾਂ ਉਹਨਾਂ ਦੇ ਵਿੱਚ, ਤੁਹਾਡੀ ਬਹੁਤ ਕਦਰ ਕਰਦੇ ਨੇ।
ਨਹੀਂ, ਮੈਨੂੰ ਕੋਈ ਉਸਤਾਦ ਨਹੀਂ ਮੰਨਦਾ ਨਾ। ਕਿ
ਜਦੋਂ ਅੱਜ ਦੇ ਨੌਜਵਾਨ ਤੁਹਾਡੇ ਕੋਲ ਸਿੱਖਣ ਆਉਂਦੇ ਨੇ, ਉਹ ਕਿਹੜੀਆਂ ਕਮੀਆਂ ਲੱਗਦੀਆਂ ਨੇ ਕਿ ਇਹ ਉਸ ਚੀਜ਼ ਤੋਂ ਥੋੜ੍ਹੇ ਜਿਹੇ ਦੂਰ ਨੇ?
ਨਹੀਂ, ਗਦਰ ਫਿਲਮ ਬਣਾਉਣ ਵਾਲਾ ਉੱਤਮ ਸਿੰਘ ਆ, ਉਹਨੇ ਇੱਕ ਇੰਟਰਵਿਊ 'ਚ ਛੋਟੀ ਜਿਹੀ ਗੱਲ ਕਹੀ ਸੀ, ਮੈਨੂੰ ਬੜੀ ਅੱਜ ਤੱਕ ਯਾਦ ਹੈ। ਉਹ ਕਹਿੰਦਾ ਜਿੰਨਾ ਚਿਰ ਸ਼ਾਗਿਰਦ ਰਹੇਂਗਾ ਸਿੱਖਦਾ ਰਹੇਂਗਾ, ਜਦੋਂ ਉਸਤਾਦ ਬਣ ਗਿਆ ਫਿਰ ਫੁੱਲ ਸਟਾਪ ਲੱਗ ਜਾਏਗੀ, ਫਿਰ ਕਦੇ ਸਿੱਖ ਨਹੀਂ ਸਕਦਾ।
ਹੂੰ ਹਾਂ
ਮੈਂ ਤਾਂ ਖੁਦ ਹੀ ਸਦਾ ਚੇਲਾ ਰਹਿਣਾ ਚਾਹੁੰਦਾ।
ਹਾਂ
ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਤੋਂ ਉੱਤੇ ਕੁਛ ਨਹੀਂ ਹੈਗਾ।
ਹੂੰ
ਮੈਂ ਤਾਂ ਕਹਿ ਸਕਦਾ ਕਿ ਦੁਨੀਆ ਦੀਆਂ ਸਾਰੀਆਂ ਕਿਤਾਬਾਂ, ਚਾਰੇ ਰਿਗਵੇਦ, ਉਸ ਜਿੰਨੇ ਉਪਨਿਸ਼ਦ ਨੇ ਸਾਰੇ ਇੱਕ ਬੰਨੇ ਕਰ ਦਿਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਬੰਨੇ ਕਰ ਦਿਓ, ਉਹ ਭਾਰੇ ਹੋਣਗੇ।
ਹੂੰ ਹੂੰ ਭਾਰੇ ਰਹਿਣਗੇ।
ਬਿਲਕੁਲ।
ਜਿਹੜੇ ਨੌਜਵਾਨ ਵਿਦੇਸ਼ ਗਏ ਨੇ ਜਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇਕੱਲੇ ਰਹਿੰਦੇ, ਉਹਨਾਂ ਲਈ ਕਦੀ ਕੁਛ ਲਿਖਿਆ?
ਨਹੀਂ, ਇੱਦਾਂ ਤਾਂ ਨਹੀਂ ਲਿਖਦਾ। ਉਹ ਤਾਂ ਸਾਡੇ ਸਤਿਗੁਰੂ ਨਾਨਕ ਹੀ ਲਿਖ ਗਏ ਨੇ ਵੀ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ।
ਹੂੰ
ਉਹਨਾਂ ਨੇ ਲਿਖਣ ਦੀ ਕੋਈ ਲੋੜ ਨਹੀਂ।
ਹੂੰ
ਉਹ ਤਾਂ ਜਿੱਥੇ ਜਿੱਥੇ ਲਿਖਿਆ ਖਾਣਾ ਹੀ ਪੈਣਾ ਹੈ, ਜਿੱਥੇ ਜਿੱਥੇ ਲਿਖਿਆ ਜਾਣਾ ਹੀ ਪੈਣਾ ਹੈ।
ਹੂੰ ਹਾਂ
ਇਹ ਕਰਮ ਨੇ, ਇਹੀ ਤਾਂ ਕਰਮ ਨੇ। ਇਹਨੂੰ ਐ ਨਹੀਂ ਕਹਿੰਦਾ ਕੋਈ ਇੱਕ ਵਾਰੀ ਕਹਿੰਦਾ ਮੈਨੂੰ ਤੁਸੀਂ ਜੀ ਫਿਰ ਅੰਗਰੇਜ਼ਾਂ ਦੀ ਗੁਲਾਮੀ ਕਰਨ ਜਾਂਦੇ ਹੋ, ਤੁਹਾਨੂੰ 150 300 ਸਾਲ ਇੱਥੇ ਹੈ, ਬਲਕਿ 1000 ਸਾਲ ਗੁਲਾਮ ਰਿਹਾ ਇਹ ਦੇਸ਼।
ਹੂੰ
ਮੈਂ ਕਿਹਾ ਨਹੀਂ, ਤੂੰ ਵੀ ਆਪਣੀ ਜਗ੍ਹਾ ਸਹੀ ਹੈ, ਲੇਕਿਨ ਇੱਦਾਂ ਨਹੀਂ ਆ, ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ।
ਖਾਣੇ ਵਾਲੇ ਕਾ ਨਾਮ। ਹੂੰ
ਤਾਂ ਇਹ ਸਭ ਕਰਮ ਨੇ, ਉਹਦੀ ਮਰਜ਼ੀ ਤੋਂ ਬਿਨਾਂ। ਉਹ ਕੋਈ ਤਾਕਤ ਹੈ ਬ੍ਰਹਿਮੰਡ ਦੇ ਵਿੱਚ ਜਿਹੜੀ ਇਸ ਸੰਸਾਰ ਨੂੰ ਚਲਾ ਰਹੀ ਹੈ। ਸੁਨਾਮੀ ਆਈ, ਕਿਉਂ ਆਈ? ਇਹ ਚੀਜ਼ਾਂ ਜਦੋਂ ਵੀ ਹੁੰਦੀਆਂ ਨੇ, ਕੋਈ ਤਾਕਤ ਤਾਂ ਹੈ ਐਸੀ ਜਿਹੜੀ ਨਾ। ਪੰਜਾਬ ਤਾਂ ਮੈਂ ਕਹਿੰਦਾ ਖੇਰੂ ਖੇਰੂ ਹੋ ਗਿਆ। ਪੰਜਾਬ ਦੀ ਤਾਂ ਹੁਣ ਗੱਲ ਕਰਨੀ ਥੋੜੀ ਤਾਂ, ਪਰ ਮੈਂ ਤਾਂ ਹੁਣ ਵੀ ਕਿਹਾ ਸੀ ਵੀ ਪੰਜਾਬ ਖਤਮ ਹੋ ਜਾਵੇ ਭਾਵੇਂ, ਪੰਜਾਬੀਅਤ ਕਦੇ ਖਤਮ ਨਹੀਂ ਹੋਣੀ।
ਪੰਜਾਬੀਅਤ ਕਦੀ ਖਤਮ ਨਹੀਂ ਹੋਣੀ ਚਾਹੀਦੀ। ਭਾਜੀ, ਮੈਂ ਚਾਹੂੰਗੀ ਕਿ ਆਖਰੀ 'ਚ ਆਪਣਾ ਸਭ ਤੋਂ ਪਸੰਦੀਦਾ, ਜੋ ਤੁਹਾਡੇ ਦਿਲ ਦੇ ਸਭ ਤੋਂ ਕਰੀਬ ਆ, ਉਹ ਸੁਣਾ ਦਿਓ, ਤਾਂ ਕਿ ਜਿਹੜੇ ਦਰਸ਼ਕ ਨੇ ਉਹ, ਕਿਉਂਕਿ ਤੁਹਾਡੀ ਗਾਇਕੀ ਦੇ ਕਰਕੇ ਹੀ ਤੁਹਾਨੂੰ ਪਸੰਦ ਕੀਤਾ ਜਾਂਦਾ, ਤੁਹਾਡੀ ਲਿਖਤ ਦੇ ਕਰਕੇ, ਸੋ ਸਭ ਤੋਂ ਜੋ ਦਿਲ ਦੇ ਨੇੜੇ ਆ ਉਹ ਸੁਣਾ ਦਿਓ।
ਮੈਂ ਤਾਂ ਜੀ ਇੱਕ ਆਉਣ ਵਾਲਾ ਗੀਤ ਸੁਣਾ ਦਿੰਦਾ।
ਹੂੰ
ਉਹ ਵੀ ਪੰਜਾਬ ਦਾ ਦੁੱਖ ਹੈ, ਕਿਉਂਕਿ ਜਿਹੜੀ ਐਜੂਕੇਟਡ ਲੋਕ ਸੀ, ਜਿੰਨੇ ਸਾਇੰਟਿਸਟ ਲੋਕ ਸੀ, ਜਿੰਨੇ ਇੰਜੀਨੀਅਰ ਲੋਕ ਸੀ, ਜਿੰਨੇ ਵਧੀਆ ਮੁੰਡੇ ਸੀ, ਉਹ ਨਿਕਲ ਗਏ ਇੱਥੋਂ। ਬੁੱਢਿਆਂ ਦਾ ਦੇਸ਼ ਰਹਿ ਗਿਆ। ਉਹਨਾਂ ਵਿੱਚ ਵੀ ਜਿਹੜੇ ਮੁੰਡੇ ਰਹਿ ਗਏ, ਉਹ ਕੁਝ ਤਾਂ ਡਰੱਗ ਤੇ ਲੱਗ ਗਿਆ। ਉਹ ਇੱਕ ਗੁਰਮੇਜਰ ਸਿੰਘ ਆ, ਉਹਨਾਂ ਦਾ ਗੀਤ ਆ ਰਿਹਾ, ਇਮਦਾਦ ਅਲੀ ਸਾਹਿਬ ਫਿਰੋਜ਼ ਖਾਨ ਦੇ ਮਿਊਜ਼ਿਕ ਡਾਇਰੈਕਟਰ ਨੇ, ਉਹ ਕਰਨਗੇ।
ਹੂੰ
ਅਸੀਂ ਰੰਬੇ ਵਾਂਗ ਸੀ ਚੰਡਣਾ ਤੂੰ ਬਾਪੂ, ਵੇ ਗਲਤੀ ਤੇਰੀ ਤੂੰ ਮੈਨੂੰ ਚੰਡਿਆ ਨੀ। ਲਾਡਾਂ ਨਾਲ ਗਲਤੀਆਂ ਢੱਕਦੀ ਰਹੀ ਮਾਏ, ਗਲਤੀ ਤੇਰੀ ਤੂੰ ਮੈਨੂੰ ਭੰਡਿਆ ਨੀ। ਬਾਣੀ ਗੁਰੂ ਗੁਰੂ ਹੈ ਬਾਣੀ, ਗਲਤੀ ਤੇਰੀ ਤੂੰ ਬਾਣੀ ਵਿੱਚ ਰੰਗਿਆ ਨੀ। ਮਾਧੋ ਝੰਡੀਆ ਕਰਮ ਮਾੜੇ ਉਹਨਾਂ ਮਾਪਿਆਂ ਦੇ, ਵੇ ਜਿਨ੍ਹਾਂ ਭਲਾ ਸਰਬੱਤ ਦਾ ਮੰਗਿਆ ਨੀ। ਉਹ ਖੌਰੇ ਕਿਹਦੀ ਲੱਗ ਗਈ ਏ ਨਜ਼ਰ ਏ ਜੱਗ ਨੂੰ, ਕੌਣ ਨਾ ਬੁਲਾਈ ਜਾਂਦਾ ਐ ਵਾਲੀ ਅੱਗ ਨੂੰ। ਧੂੰਆਂ ਬਾਜ਼ਰੇ ਦੇ ਖੇਤ ਵਿੱਚੋਂ ਨਿਕਲੇ, ਧੂੰਆਂ ਬਾਜ਼ਰੇ ਦੇ ਖੇਤ ਵਿੱਚੋਂ ਨਿਕਲੇ, ਕਰੇ ਨਾ ਦਿਲ ਰੋਟੀ ਟੁੱਕ ਨੂੰ। ਬਾਪੂ ਬੈਠ ਕੇ ਬੰਨੇ ਦੇ ਉੱਤੇ ਰੋਇਆ, ਉਹ ਚਿੱਟਾ ਲਾਉਂਦਾ ਵੇਖ ਪੁੱਤ ਨੂੰ। ਮਾਵਾਂ ਰੋ ਕੇ ਹਿਰਖ ਕਰ ਲੈਂਦੀਆਂ ਓਏ, ਬਾਪੂ ਥੋੜਾ ਘੱਟ ਬੋਲਦੇ। ਚਿਹਰਾ ਵੇਖ ਕੇ ਪਿਓ ਦਾ ਪੜ ਹੋਵੇ, ਉਹ ਸੀਨੇ ਵਿੱਚੋਂ ਫੱਟ ਬੋਲਦੇ। ਕੌੜਾ ਕਰਕੇ ਅੰਦਰ ਹੀ ਪੀਂਦਾ ਉਹ ਜ਼ਿੰਦਗੀ ਦੇ ਇਸ ਦੁੱਖ ਨੂੰ। ਬਾਪੂ ਬੈਠ ਕੇ ਬੰਨੇ ਤੇ ਕੱਲਾ ਰੋਇਆ, ਉਹ ਚਿੱਟਾ ਪੀਂਦਾ ਵੇਖ ਪੁੱਤ ਨੂੰ।
ਵਾਹ ਜੀ ਵਾਹ। ਸੋ ਮੈਂ ਹਮੇਸ਼ਾ ਦੱਸਿਆ ਵੀ ਹੈ ਤੇ ਤੁਸੀਂ ਜਿਹੜੇ ਜਾਣਦੇ ਨੇ ਭਾਜੀ ਨੂੰ, ਉਹਨਾਂ ਨੇ ਸੁਣਿਆ ਵੀ ਹੈ ਕਿ ਦਰਦ ਨੂੰ ਬਿਆਨ ਕਰਨਾ ਆਪਣੇ ਲਿਖਤ ਦੇ ਵਿੱਚ ਇਹ ਸਭ ਤੋਂ ਵੱਡੀ ਕਲਾ ਹੁੰਦੀ ਹੈ। ਸੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਰੱਬ ਨੇ ਤੁਹਾਨੂੰ ਇਹ ਕਲਾ ਬਖਸ਼ੀ ਹੋਈ ਹੈ ਤੇ ਤੁਸੀਂ ਇਸ ਕਲਾ ਦੇ ਨਾਲ ਬਹੁਤਿਆਂ ਨੂੰ ਰੂਹਾਨੀਅਤ ਕਰ ਰਹੇ ਹੋ, ਬਹੁਤਿਆਂ ਨੂੰ ਜੋ ਹੈ ਉਹ ਰੱਬ ਦੇ ਨੇੜੇ ਕਰ ਰਹੇ ਹੋ, ਬਹੁਤਿਆਂ ਨੂੰ ਕਲਾ ਦੇ ਨੇੜੇ ਕਰ ਰਹੇ ਹੋ। ਸੋ ਤੁਸੀਂ ਮੁਬਾਰਕ ਦੇ ਹੱਕਦਾਰ ਹੋ। ਸੋ ਬਹੁਤ-ਬਹੁਤ ਸ਼ੁਕਰੀਆ ਭਾਜੀ, ਤੁਸੀਂ ਵਿਹੜੇ ਆਏ।
ਸ਼ੁਕਰਾਨਾ ਤੁਹਾਡਾ ਵੀ, ਤੁਹਾਡਾ ਪੋਡਕਾਸਟ ਹਮੇਸ਼ਾ ਵਾਹਿਗੁਰੂ ਕਰੇ। ਪੰਜਾਬੀ ਪਿਆਰਿਓ, ਜ਼ਰੂਰ ਸੁਣਿਓ। ਇਹ ਭੈਣ ਦੀ ਖਵਾਹਿਸ਼ ਤਕਰੀਬਨ 2-3 ਮਹੀਨੇ ਤੋਂ ਸੀ ਤੇ ਅੱਜ ਪੂਰੀ ਹੋ ਗਈ ਜੀ।
ਹਾਂ, ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੰਨਾ ਮੈਂ ਚਾਹੁੰਦੀ ਸੀ ਪਹਿਲਾ ਪੋਡਕਾਸਟ ਤੇ ਮੇਰਾ ਪੋਡਕਾਸਟ ਉਹਨਾਂ ਦੇ ਨਾਲ ਹੀ ਹੋਇਆ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੇਰੇ ਪੋਡਕਾਸਟ ਤੇ ਪਹਿਲੇ ਪ੍ਰੋਗਰਾਮ ਦੇ ਵਿੱਚ ਰੱਬ ਦੀ ਮਿਹਰ ਹੋਵੇ ਤੇ ਰੱਬ ਰੂਹਾਨੀਅਤ ਦੀ ਮਿਹਰ ਹੋਵੇ। ਸੋ ਰੂਹਾਨੀਅਤ ਸਾਡੇ ਨਾਲ ਹੈ ਤੇ ਇਹਨਾਂ ਦੇ ਨਾਲ ਪੋਡਕਾਸਟ ਕਰਕੇ ਬਹੁਤ ਚੰਗਾ ਲੱਗਾ। ਜੇ ਤੁਹਾਨੂੰ ਵੀ ਚੰਗਾ ਲੱਗਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਜੋ ਹੈ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਇਸ ਜੋ ਹੈ ਚੈਨਲ ਨੂੰ ਪਿਆਰ ਕਰਨਾ ਬਿਲਕੁਲ ਨਾ ਭੁੱਲਿਓ।